ਆਪਾਂ ਫੇਰ ਇੱਕ ਹਵਨ ਕੁੰਡ ਬਾਲ ਲਿਆ ਔਰ ਆਹੁਤੀ ਦੇਣੀ ਸ਼ੁਰੂ ਕਰ ਦਿੱਤੀ।
ਸੰਦੀਪ ਸਿੰਘ ਨੇ ਕਤਲ ਕਰਤਾ ਤੇ ਅਸੀਂ ਹਵਨ ਕੁੰਡ ਬਾਲ ਲਿਆ। ਦੂਜੇ ਪਾਸੇ ਜੇਲ੍ਹ 'ਚ ਬੰਦ ਵਧੀਆ ਅਫਸਰ ਸੂਬਾ ਸਿੰਘ ਦਾ ਸਰੇਆਮ ਕਤਲ ਕਰ ਦਿੰਦਾ ਤੇ ਤੁਸੀਂ ਕਹਿੰਦੇ ਹੋ ਬੱਤੀ ਅਸੀਂ ਬਾਲ ਰਹੇ ਹਾਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਕਾਤਲ ਦੀ ਸਪੋਰਟ, ਜਿਹੜੇ ਲੋਕ ਉਸ ਕਾਤਲ ਦੀ ਸਪੋਰਟ ਲਈ ਧਰਨਾ ਲਾ ਕੇ ਬੈਠੇ ਨੇ। ਜਦੋਂ ਦੁਕਾਨਾਂ 5 ਵਜੇ ਤੋਂ ਲੋਕੀ ਬੰਦ ਕਰ ਦਿੰਦੇ ਸੀ ਨਾ, ਉਦੋਂ ਕਿੱਥੇ ਸੀ ਸਾਰੇ ਲੋਕ?
ਜਿਨ੍ਹਾਂ ਦੀ ਫੋਟੋ ਤੁਸੀਂ ਲੈ ਕੇ ਖੜੇ ਹੋ, ਕੌਮ ਦਾ ਹੀਰਾ ਦੱਸ ਰਹੇ ਹੋ, ਇਹਨਾਂ ਦੇ ਉੱਤੇ ਮਾਮਲਾ ਦਰਜ ਹੈ।
ਜਦੋਂ ਪੰਜਾਬ 'ਚ ਕਾਲਾ ਦੌਰ ਚੱਲਦਾ ਸੀ, ਅੱਤਵਾਦ ਦਾ ਦੌਰ ਚੱਲਦਾ ਸੀ, ਉਦੋਂ ਹਿਊਮਨ ਰਾਈਟ ਕਿੱਥੇ ਸੀ? ਉਦੋਂ ਸੀਬੀਆਈ ਕਿੱਥੇ ਸੀ? ਮੇਰਾ ਸੂਬਾ ਸਿੰਘ ਵੀ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲਾ ਸੀ, ਪੰਜਾਬ ਦੇ ਲੋਕਾਂ ਨੂੰ ਪਿਆਰ ਕਰਨ ਵਾਲਾ ਸੀਗਾ। ਇਸ ਕਰਕੇ ਮੇਰੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਨਾਂ ਦੀ ਡੈੱਡ ਬੋਡੀ ਦਾ ਅੰਤਿਮ ਸੰਸਕਾਰ ਮੈਂ ਔਰ ਮੇਰੇ ਸਾਥੀ ਕਰਨ।
ਕੀ ਕਾਰਨ ਹੈ ਇਹਨਾਂ ਦਾ ਕਤਲ ਕਿਉਂ ਕੀਤਾ? ਤੁਹਾਨੂੰ ਕੀ ਲੱਗਦਾ ਕਿ ਕਿਉਂ ਨੇ
ਸਿਰਫ ਫੰਡਿੰਗ। ਦੱਸੋ ਨਾ ਮੇਰੀ ਗੱਲ, ਇਹ ਕਹਿੰਦੇ ਨੇ ਕੌਮ ਦਾ ਸੂਰਮਾ, ਕੌਮ ਦਾ ਦਲੇਰ ਖੜਾ ਰਹਿੰਦਾ।
ਜੇ ਅੱਜ ਸੂਬਾ ਸਿੰਘ ਵਰਗੇ ਅਫਸਰਾਂ ਨੂੰ ਜੇਲ੍ਹ ਨਾ ਹੁੰਦੀ ਤਾਂ ਸੁਧੀਰ ਸੂਰੀ ਜਦੋਂ ਕਤਲ ਹੋਇਆ ਨਾ, ਜਦੋਂ ਸੰਦੀਪ ਸੂਰੀ ਪਿੱਠ ਦਿਖਾ ਕੇ ਭੱਜਿਆ, ਉਦੋਂ ਸੂਬਾ ਸਿੰਘ ਵਰਗਾ ਕੋਈ ਅਫਸਰ ਉੱਤੇ ਖੜਦਾ ਮਾਰਦਾ ਉਹਦੇ। ਹੈ ਵੀ ਕਿਉਂ?
ਅੱਜ ਪੰਜਾਬ 'ਚ ਗੈਂਗਸਟਰ ਕਿਉਂ ਹੈ, ਲੁੱਟਾਂ ਖੋਹ ਜ਼ਿਆਦਾ ਕਿਉਂ ਨੇ? ਉਹ ਪੁਲਿਸ ਅਫਸਰ ਜਿਨ੍ਹਾਂ ਨੇ ਦਲੇਰੀ ਦੇ ਨਾਲ ਪੰਜਾਬ 'ਚੋਂ ਅੱਤਵਾਦ ਖਤਮ ਕੀਤਾ, ਗੁੰਡਾ ਰਾਜ ਖਤਮ ਕੀਤਾ, ਅੱਜ ਉਹ ਜੇਲ੍ਹਾਂ 'ਚ ਨੇ।
ਇਹ ਤਾਂ ਅੰਮ੍ਰਿਤਪਾਲ ਦਾ ਮੁੱਦਾ ਵੀ ਵਿੱਚ ਹੀ ਖਿੱਚ ਕੇ ਲਿਆਏ ਕਿ ਅੰਮ੍ਰਿਤਪਾਲ ਤੋਂ ਪ੍ਰਭਾਵਿਤ ਹੋਇਆ, ਮਤਲਬ ਚੇਲਾ ਹੋਣਾ ਕਿਸੇ
ਚੇਲਾ ਕਿਹਦਾ ਸੀ ਉਹ? ਚੇਲਾ ਕਿਹਦਾ ਸੀ ਉਹ? ਚੇਲਾ ਕਿਹਦਾ ਸੀ ਉਹ?
ਸੰਦੀਪ ਸਿੰਘ ਉਹਦਾ ਹੀ ਚੇਲਾ ਸੀ ਅੰਮ੍ਰਿਤਪਾਲ ਦਾ।
ਸੰਦੀਪ ਸਿੰਘ ਉਹਦਾ ਚੇਲਾ ਸੀ ਨਾ, ਉਹਦੇ ਸਰ ਤੇ ਹਮਲਾ ਹੋਇਆ, ਉਹਦੇ ਸਰ ਤੇ ਗੋਲੀ ਚੱਲੀ। ਇਹ ਹੈ।
ਟੰਡਨ ਸਾਹਿਬ ਇਦਾਂ ਦੀਆਂ ਗੱਲਾਂ ਪੰਜਾਬ ਦਾ ਮਾਹੌਲ ਖਰਾਬ ਕਰਨਗੀਆਂ, ਕਿਉਂ ਨਹੀਂ ਆਪਾਂ ਸ਼ਾਂਤੀ?
ਨਹੀਂ, ਮੈਂ ਤੁਹਾਨੂੰ
ਮੈਂ ਕੋਈ ਇਹ ਨਹੀਂ ਮੈਂ ਪਬਲਿਸਿਟੀ ਲੈਣ ਲਈ ਗੱਲ ਕਰ ਰਿਹਾ, ਮੈਂ ਬਿਲਕੁਲ ਮੈਂ ਉਸ ਪੰਜਾਬ ਦੱਸੋ ਨਾ, ਅਗਰ ਅਸੀਂ ਐ ਮੂੰਹ ਬੰਦ ਕਰਕੇ ਬਹਿ ਗਏ, ਆਉਣ ਵਾਲਾ ਟਾਈਮ ਇਹ ਹੋਊਗਾ ਜਿੱਦਾਂ ਕਸ਼ਮੀਰ 'ਚ ਸਾਨੂੰ ਭਜਾਇਆ ਗਿਆ।
ਇਹ ਧਮਕੀ ਆਈ ਹੈ ਤਾਂ ਇਹ ਤਾਂ ਕੱਲ੍ਹ ਨੂੰ ਤੁਹਾਨੂੰ ਵੀ ਆ ਜਾਣੀ ਹੈ।
ਵੀ ਆਓ ਸੂਬਾ ਸਿੰਘ ਜੀ ਦੇ ਹੱਕ 'ਚ ਉਤਰੀਏ, ਉਹਨਾਂ ਪੁਲਿਸ ਅਫਸਰਾਂ ਦੇ ਹੱਕ 'ਚ ਵੀ ਉਤਰੀਏ ਜਿਹੜੇ ਪੁਲਿਸ ਅਫਸਰ ਝੂਠੇ ਕੇਸਾਂ ਦੇ ਵਿੱਚ ਜੇਲ੍ਹਾਂ 'ਚ ਬੰਦ ਨੇ।
ਪੰਜਾਬ ਦੇ ਵਿੱਚ ਸੰਦੀਪ ਸਨੀ ਨਾਮ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ ਚੁੱਕਾ ਹੈਗਾ। ਚਰਚਾ ਦੇ ਵਿੱਚ ਆਇਆ ਇੱਕ ਪੁਲਿਸ ਆਫੀਸਰ ਜੋ ਦੰਗਿਆਂ ਦੇ ਟਾਈਮ ਦੇ ਉੱਤੇ ਜਾਂ ਕਹੀਏ ਆਤੰਕਵਾਦ ਦੇ ਟਾਈਮ ਦੇ ਉੱਤੇ ਕਾਪ ਸੀਗੇ ਔਰ ਸੀਬੀਆਈ ਉਹਨਾਂ ਤੇ ਕੇਸ ਦਰਜ ਕਰਦੀ ਹੈ, ਜੇਲ੍ਹ ਭੇਜਦੀ ਹੈ। ਜੇਲ੍ਹ ਦੇ ਅੰਦਰ ਬਜ਼ੁਰਗ ਹੋ ਜਾਂਦੇ ਨੇ, ਬਜ਼ੁਰਗ ਜਿਹੜੇ ਨੇ ਉਹਨਾਂ ਦੀ ਹੱਤਿਆ ਹੋ ਜਾਂਦੀ ਹੈ। ਔਰ ਹੱਤਿਆ ਕੌਣ ਕਰਦਾ ਹੈ? ਇਹ ਹੱਤਿਆ ਕਰਦਾ ਸੰਦੀਪ ਸਨੀ। ਔਰ ਸੰਦੀਪ ਸਨੀ ਹੈ ਕੌਣ? ਜਿਹੜੇ ਸੁਧੀਰ ਸੂਰੀ ਅੰਮ੍ਰਿਤਸਰ ਦੇ ਵਿੱਚ ਸ਼ਿਵ ਸੈਨਾ ਨੇਤਾ ਸੀ, ਉਹਨਾਂ ਨੂੰ ਗੋਲੀ ਮਾਰਨ ਵਾਲਾ ਇਹ ਸੰਦੀਪ ਸਨੀ ਹੈ। ਔਰ ਕਿਉਂ ਦੁਬਾਰਾ ਚਰਚਾ ਦੇ ਵਿੱਚ ਆ ਚੁੱਕਿਆ ਹੈਗਾ? ਕਿਉਂ ਉਹਨੇ ਦੁਬਾਰਾ ਜੇਲ੍ਹ ਦੇ ਅੰਦਰ ਕਤਲ ਕੀਤਾ ਔਰ ਇਸ ਕਤਲ ਦੇ ਮੁੱਦੇ ਨੂੰ ਲੈ ਕੇ ਕਿਉਂ ਸ਼ਿਵ ਸੈਨਾ ਪੰਜਾਬ ਜਿਹੜੀ ਹੈ ਉਹ ਵਿਰੋਧ ਦਰਜ ਕਰ ਰਹੀ ਹੈ? ਵਿਰੋਧ ਹੀ ਦਰਜ ਨਹੀਂ ਕਰ ਰਹੀ ਬਲਕਿ ਇੱਕ ਵੱਡਾ ਐਲਾਨ ਕਰ ਰਹੀ ਹੈ। ਮੇਰੇ ਨਾਲ ਰਾਜੀਵ ਟੰਡਨ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਆਖਰ ਕਿਉਂ ਦੁਬਾਰਾ ਦੋਨੋਂ ਹੀ ਕੱਟੜਪੰਥੀ ਫੇਰ ਇੱਕ ਵਾਰ ਆਮੋ ਸਾਹਮਣੇ ਹੋ ਰਹੇ ਨੇ। ਰਾਜੀਵ ਟੰਡਨ ਜੀ, ਬਹੁਤ ਬਹੁਤ ਸਵਾਗਤ Ludhiana Live ਤੇ।
ਜੈਕਾਰਾ ਵੀਰ ਬਜਰੰਗੇ, ਬੰਮ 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 ਬੰਮ।
ਹਰ ਹਰ ਮਹਾਦੇਵ ਭੋਲੇ ਭੋਲੇ।
ਟੰਡਨ ਸਾਹਿਬ, ਬਹੁਤ ਕਹੀਏ ਕਿ ਕੋਸ਼ਿਸ਼ਾਂ, ਕੁਰਬਾਨੀਆਂ, ਸ਼ਹਾਦਤਾਂ ਤੋਂ ਬਾਅਦ ਪੰਜਾਬ ਨੂੰ ਕਿਤੇ ਸ਼ਾਂਤੀ ਨਸੀਬ ਹੋਈ ਹੈ। ਆਪਾਂ ਫੇਰ ਇੱਕ ਹਵਨ ਕੁੰਡ ਬਾਲ ਲਿਆ ਔਰ ਆਹੁਤੀ ਦੇਣੀ ਸ਼ੁਰੂ ਕਰ ਦਿੱਤੀ।
ਸੰਦੀਪ ਸਿੰਘ ਨੇ ਕਤਲ ਕਰਤਾ ਤੇ ਅਸੀਂ ਹਵਨ ਕੁੰਡ ਬਾਲ ਲਿਆ। ਇੱਕ ਕਾਤਲ ਨੇ ਪਹਿਲਾਂ ਹਿੰਦੂ ਲੀਡਰ ਸੁਧੀਰ ਸੂਰੀ ਦਾ ਕਤਲ ਅੰਮ੍ਰਿਤਸਰ ਕੀਤਾ ਸਰੇਆਮ ਗੋਲੀਆਂ ਮਾਰ ਕੇ। ਦੂਜੇ ਪਾਸੇ ਜੇਲ੍ਹ 'ਚ ਬੰਦ ਵਧੀਆ ਅਫਸਰ ਸੂਬਾ ਸਿੰਘ ਦਾ ਸਰੇਆਮ ਕਤਲ ਕਰ ਦਿੰਦਾ ਤੇ ਤੁਸੀਂ ਕਹਿੰਦੇ ਹੋ ਬੱਤੀ ਅਸੀਂ ਬਾਲ ਰਹੇ ਹਾਂ। ਕੌਣ ਬਾਲ ਰਿਹਾ? ਪੰਜਾਬ ਨੂੰ ਜਲਾਣਾ ਕੌਣ ਚਾਹ ਰਿਹਾ? ਇਹ ਕੁਝ ਕੱਟੜਵਾਦੀ ਲੋਕ ਜਿਹੜੇ 15-20 ਲੋਕ ਉਹਦੇ ਲਈ ਧਰਨੇ ਤੇ ਬੈਠੇ, ਉਹ ਲੋਕ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਕਾਤਲ ਦੀ ਸਪੋਰਟ ਜਿਹੜੇ ਲੋਕ ਉਸ ਕਾਤਲ ਦੀ ਸਪੋਰਟ ਲਈ ਧਰਨਾ ਲਾ ਕੇ ਬੈਠੇ ਨੇ। ਦੂਜੇ ਪਾਸੇ ਰੋਸ਼ ਕੀ ਹੈ? ਐਸਜੀਪੀਸੀ ਦੇ ਪ੍ਰਧਾਨ ਤੇ ਉਹਦੇ ਜਥੇਦਾਰ ਸਾਹਿਬ ਸੰਦੀਪ ਸਿੰਘ ਸੰਨੀ ਦੇ ਖੁੱਲ੍ਹ ਕੇ ਸਪੋਰਟ 'ਚ ਖੜੇ ਨੇ। ਬੜੀ ਸ਼ਰਮ ਦੀ ਗੱਲ ਹੈ। ਇਸ ਤੋਂ ਵੱਡੀ ਸ਼ਰਮ ਦੀ ਗੱਲ ਸਾਡੇ ਪੰਜਾਬ ਦੇ ਲੋਕਾਂ ਲਈ ਹੈ ਹੀ ਨਹੀਂ। ਦੱਸੋ ਨਾ ਮੇਰੀ ਗੱਲ, ਇੱਕ ਪਾਸੇ ਤਾਂ ਹਿੰਦੂ ਸਮਾਜ ਇਹ ਕਹਿ ਰਿਹਾ ਵੀ ਸੰਦੀਪ ਸਿੰਘ ਸੰਨੀ ਦਾ ਕੇਸ ਫਾਸਟ ਟਰੈਕ ਕੋਰਟ 'ਚ ਲਾਣਾ ਚਾਹੀਦਾ, ਵੀ ਇਹਨੂੰ ਸਰੇਆਮ ਜਲਦੀ ਤੋਂ ਜਲਦੀ ਦਾ ਕੇਸ ਚਲਾ ਕੇ ਇਹਨੂੰ ਖਤਮ ਕਰਕੇ ਫਾਂਸੀ ਤੇ ਚੜਾਇਆ ਜਾਣਾ ਚਾਹੀਦਾ। ਦੂਜੇ ਪਾਸੇ ਸਾਹਿਬ ਜਥੇਦਾਰ ਸਾਹਿਬ, ਕੁਝ ਕੱਟੜਪੰਥੀ 15 ਤੋਂ 20 ਲੋਕ ਇਹਦੇ ਲਈ ਧਰਨਾ ਲਾ ਰਹੇ ਨੇ। ਇਸ ਤੋਂ ਵੱਡੀ ਸਾਡੇ ਲਈ ਪੰਜਾਬ ਦਾ ਦੁਰਭਾਗਿਆ ਕਹਾਂਗਾ, ਪੰਜਾਬੀਆਂ ਲਈ ਸ਼ਰਮ ਦੀ ਗੱਲ ਕਹਾਂਗਾ, ਹੋਰ ਕੋਈ ਨਹੀਂ ਹੋਏਗੀ। ਜਿਨ੍ਹਾਂ ਪੁਲਿਸ ਅਫਸਰਾਂ ਦੁਆਰਾ ਆਪਣੀ ਜਾਨ ਦੀ ਹਥੇਲੀ ਤੇ ਲੈ ਕੇ ਪੰਜਾਬ 'ਚ ਸ਼ਾਂਤੀ ਲਿਆਂਦੀ। 1980 ਦਾ ਟਾਈਮ ਜੇਕਰ ਕਿਸੇ ਨੇ ਦੇਖਿਆ ਹੋਵੇ, ਅੱਤਵਾਦ ਦਾ ਟਾਈਮ, ਛੋਟੇ ਛੋਟੇ ਬੱਚੇ ਇੱਕ ਹੱਥਾਂ ਦੇ ਵਿੱਚ AK-47 ਲੈ ਕੇ, AK-56 ਲੈ ਕੇ ਮਾਸੂਮ ਲੋਕਾਂ ਦਾ ਕਤਲ ਕਰਦੇ ਸੀ, ਖਾਸ ਕਰਕੇ ਹਿੰਦੂ ਸਮਾਜ ਦਾ। ਟ੍ਰੇਨਾਂ 'ਚੋਂ, ਬੱਸਾਂ 'ਚੋਂ ਕੱਢ ਕੇ, ਘਰਾਂ 'ਚੋਂ, ਘੜਿਆਂ 'ਚੋਂ ਪਰਚੀਆਂ ਕੱਢ ਕੇ, ਰੋਡੇ ਮੋਨਿਓ ਸਾਈਡ ਤੇ ਹੋ ਜਾਓ, ਸਰੇਆਮ ਗੋਲੀਆਂ ਮਾਰੀਆਂ ਜਾਂਦੀਆਂ ਸੀ। ਜਦੋਂ ਮਾਂ-ਬਾਪ ਨੂੰ ਡਰ ਹੁੰਦਾ ਸੀ ਵੀ ਉਹਦਾ ਮਾਂ ਨੂੰ ਇਹ ਡਰ ਹੁੰਦਾ ਮੇਰਾ ਬੱਚਾ ਜੋ ਦੁਕਾਨ ਤੇ ਗਿਆ ਸ਼ਾਮੀ ਆਣਾ ਜਾਂ ਨਹੀਂ ਆਣਾ। ਜਦੋਂ ਦੁਕਾਨਾਂ 5 ਵਜੇ ਤੋਂ ਲੋਕੀ ਬੰਦ ਕਰ ਦਿੰਦੇ ਸੀ ਨਾ, ਉਦੋਂ ਕਿੱਥੇ ਸੀ ਸਾਰੇ ਲੋਕ? ਮੈਂ ਪੁੱਛਣਾ ਚਾਹੁੰਦਾ, ਸਿੱਧੀ ਜਿਹੀ ਗੱਲ ਹੈ, ਸਾਡਾ ਦਰਦ ਹੈ। ਅੱਜ ਸੂਬਾ ਸਿੰਘ ਜੀ ਦੇ ਪਰਿਵਾਰ ਦੁਆਰਾ ਰੋਸ ਸਰੂਪ ਕਹਿ ਲਈਏ, ਇਹਨਾਂ ਦੀ ਡੈੱਡ ਬੋਡੀ ਲੈਣ ਨੂੰ ਮਨਾ ਕਰ ਦਿੱਤਾ। ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ, ਮੈਂ ਰਜੀਵ ਟੰਡਨ, ਹਿੰਦੂ ਜਾਗੋ ਕੋਰ ਕਮੇਟੀ ਦਾ ਚੇਅਰਮੈਨ, ਸ਼ਿਵ ਸੈਨਾ ਪੰਜਾਬ ਦਾ ਚੇਅਰਮੈਨ ਤੇ ਹੋਰ ਸਾਡੇ ਸਾਥੀ ਸੰਗਠਨ, ਸਾਡੇ ਪੁਲਿਸ ਵੱਡੇ ਵਧੀਆ ਪੁਲਿਸ ਅਫਸਰ ਸੂਬਾ ਸਿੰਘ ਜੀ ਦਾ ਅੰਤਿਮ ਸੰਸਕਾਰ ਤੇ ਉਹਦੀ ਰਸਮ ਪਗੜੀ ਕਰਨ ਨੂੰ ਤਿਆਰ ਨੇ। ਮੈਂ ਸਰਕਾਰ ਨੂੰ ਮੰਗ ਕਰਨਾ ਚਾਹੁੰਦਾ ਵੀ ਸਾਨੂੰ ਇਹਦੀ ਇਜਾਜ਼ਤ ਦਿੱਤੀ ਜਾਵੇ, ਪਰਮਿਸ਼ਨ ਦਿੱਤੀ ਜਾਵੇ। ਉਸ ਪਰਿਵਾਰ ਨੂੰ ਵੀ ਕਹਿਣਾ ਚਾਹਾਂਗਾ ਵੀ ਸਾਨੂੰ ਇਸ ਸੰਗਠਨ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ ਵੀ ਅਸੀਂ ਆਪਣੇ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀ ਦਿੱਤੀ, ਅੱਜ ਮੌਕਾ ਆਇਆ ਅਸੀਂ ਇਹਨਾਂ ਲਈ ਵੀ ਕੁਝ ਕਰ ਸਕੀਏ, ਅਸੀਂ ਕਰਨ ਨੂੰ ਤਿਆਰ ਬੈਠੇ ਹਾਂ।
ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ, ਤੁਸੀਂ ਆਪਣੇ ਤੋਂ ਕਿੱਦਾਂ ਖੁਦ ਹੀ ਫੈਸਲਾ ਲੈ ਲਿਆ ਕਿ ਉਹਨਾਂ ਦਾ ਪਰਿਵਾਰ ਰੋਸ਼ ਜਿਹੜੇ ਦੇ ਵਿੱਚ ਕਰ ਉਹਨਾਂ ਦੀ ਡੈੱਡ ਬੋਡੀ ਨਹੀਂ ਲੈ ਰਿਹਾ?
ਤੁਸੀਂ ਇਹ ਦੇਖੋ,
ਟੰਡਨ ਸਾਹਿਬ, ਇਹ ਵੀ ਜਿਹੜੇ ਜਿਨ੍ਹਾਂ ਦੀ ਫੋਟੋ ਤੁਸੀਂ ਲੈ ਕੇ ਖੜੇ ਹੋ, ਕੌਮ ਦਾ ਹੀਰਾ ਦੱਸ ਰਹੇ ਹੋ, ਇਹਨਾਂ ਦੇ ਉੱਤੇ ਮਾਮਲਾ ਦਰਜ ਹੈ, ਫੇਕ ਐਨਕਾਊਂਟਰ ਦੇ ਇਹਨਾਂ ਦੇ ਇਲਜ਼ਾਮ ਨੇ।
ਬਿਲਕੁਲ ਇਲਜ਼ਾਮ ਹੈ ਨਾ, ਕਿਹਨੇ ਕੀਤੇ? ਹਿਊਮਨ ਰਾਈਟ ਸੀਬੀਆਈ ਨੇ। ਜਦੋਂ ਪੰਜਾਬ 'ਚ ਕਾਲਾ ਦੌਰ ਚੱਲਦਾ ਸੀ, ਅੱਤਵਾਦ ਦਾ ਦੌਰ ਚੱਲਦਾ ਸੀ, ਉਦੋਂ ਹਿਊਮਨ ਰਾਈਟ ਕਿੱਥੇ ਸੀ? ਉਦੋਂ ਸੀਬੀਆਈ ਕਿੱਥੇ ਸੀ? ਦੱਸੋ ਨਾ ਮੇਰੀ ਗੱਲ। ਜਦੋਂ ਮੇਰੇ ਪਰਿਵਾਰ ਦੇ ਲੋਕਾਂ ਨੂੰ ਘਰਾਂ ਚੋਂ ਕੱਢ ਕੇ ਮਾਰਿਆ ਜਾਂਦਾ, ਬੱਸਾਂ ਚੋਂ, ਟ੍ਰੇਨਾਂ ਚੋਂ ਕੱਢ ਕੇ ਮਾਰਿਆ ਜਾਂਦਾ ਸੀ, ਉਦੋਂ ਸੀਬੀਆਈ ਕਿੱਥੇ ਸੀ? ਉਦੋਂ ਹਿਊਮਨ ਰਾਈਟ ਕਿੱਥੇ ਸੀ? ਦੱਸੋ ਨਾ। ਸਾਨੂੰ ਤਾਂ ਇਹਨਾਂ ਨੇ ਬਚਾਇਆ ਨਾ। ਮੈਂ ਪੰਜਾਬ ਦਾ ਵੰਸ਼ਜ ਹਾਂ, ਮੈਂ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲਾ। ਮੇਰਾ ਸੂਬਾ ਸਿੰਘ ਵੀ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲਾ ਸੀ, ਪੰਜਾਬ ਦੇ ਲੋਕਾਂ ਨੂੰ ਪਿਆਰ ਕਰਨ ਵਾਲਾ ਸੀਗਾ। ਇਸ ਕਰਕੇ ਮੇਰੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਨਾਂ ਦੀ ਡੈੱਡ ਬੋਡੀ ਦਾ ਅੰਤਿਮ ਸੰਸਕਾਰ ਮੈਂ ਔਰ ਮੇਰੇ ਸਾਥੀ ਕਰਨ।
ਤੁਸੀਂ ਦੋਨੋਂ ਹੀ ਕੱਟੜਪੰਥੀ, ਦੋਨੋਂ ਹੀ ਕਾਤਲ।
ਦੋਨੋਂ ਹੀ ਕੱਟੜ।
ਮੇਰੀ ਗੱਲ ਸੁਣ ਲਓ, ਦੋਨੋਂ ਹੀ ਕਾਤਲ, ਦੋਨੋਂ ਹੀ ਕਾਤਲ ਦੇ ਮਗਰ ਤੁਸੀਂ ਨਹੀਂ ਕੀਤਾ, ਤੁਹਾਡੇ ਜਿਹਦੀ ਹਮਦਰਦੀ ਤੁਸੀਂ ਜਤਾ ਰਹੇ ਹੋ ਕਾਤਲ ਹੈ, ਫਿਰ ਉਹ ਵੀ ਕਾਤਲ ਦੀ ਸਪੋਰਟ, ਤੁਸੀਂ ਵੀ ਕਾਤਲ ਦੀ।
ਮੈਂ ਕਤਲ ਕਰਤਾ, ਮੈਂ ਕਤਲ ਕਰਤਾ, ਮੈਂ ਕਤਲ ਕਰਤਾ ਨਹੀਂ ਕਿ ਮੈਂ ਕਤਲ ਕਰਤਾ। ਤੁਸੀਂ ਇਹਦਾ ਮਤਲਬ ਤੁਸੀਂ ਉਹਨਾਂ ਲੋਕਾਂ ਦੀ ਹਮਾਇਤ ਕਰ ਰਹੇ ਹੋ ਜਿਹੜੇ ਅੱਤਵਾਦੀ ਕਾਤਲ ਸੰਦੀਪ ਸਿੰਘ ਸਨੀ ਦੇ ਲਈ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਤੁਸੀਂ ਉਹਨਾਂ ਦੀ ਸਪੋਰਟ ਕਰਨਾ ਚਾਹੁੰਦੇ ਹੋ? ਦੱਸੋ ਨਾ ਮੇਰੀ ਗੱਲ।
ਉਹ ਤਾਂ ਮੇਰੀ ਗੱਲ ਸੁਣੋ, ਸਾਡਾ ਸੰਵਿਧਾਨ, ਸਾਡਾ ਕਾਨੂੰਨ ਉਹਨੇ ਕਾਤਲ ਸਾਬਤ ਕੀਤਾ।
ਕਾਨੂੰਨ ਸੰਦੀਪ ਸਿੰਘ ਕਾਨੂੰਨ ਮੰਨਦਾ? ਕਾਨੂੰਨ ਮੰਨਦਾ ਸੰਦੀਪ ਸਿੰਘ?
ਚਾਹੇ ਉਹ ਕਾਨੂੰਨ ਨਹੀਂ ਮੰਨਦਾ, ਉਹ ਜੇਲ੍ਹ 'ਚ ਹੈ ਨਾ।
ਬਾਬਾ ਸਾਹਿਬ ਅੰਬੇਦਕਰ ਜੀ ਦਾ ਕਾਨੂੰਨ ਸੰਵਿਧਾਨ ਨੂੰ ਮੰਨਦਾ ਜਾਂ ਮੰਨਦਾ ਹੁੰਦਾ ਸੰਦੀਪ ਸੁਧੀਰ ਸੂਰੀ ਦੇ ਉੱਤੇ ਗੋਲੀ ਨਾ ਚਲਾਉਂਦਾ, ਸੂਬਾ ਸਿੰਘ ਦਾ ਕਤਲ ਨਾ ਕਰਦਾ।
ਕੀ ਕਾਰਨ ਹੈ ਇਹਨਾਂ ਦਾ ਕਤਲ ਕਿਉਂ ਕੀਤਾ? ਤੁਹਾਨੂੰ ਕੀ ਲੱਗਦਾ ਕਿ ਕਿਉਂ ਨੇ ਕਤਲ?
ਸਿਰਫ ਫੰਡਿੰਗ। ਜਦੋਂ ਸੁਧੀਰ ਸੂਰੀ ਦਾ ਕਤਲ ਕੀਤਾ, ਅੰਮ੍ਰਿਤਪਾਲ ਤੋਂ ਪ੍ਰਭਾਵਿਤ ਸੀਗਾ ਉਹ, ਠੀਕ ਹੈ ਜੀ। ਜਦੋਂ ਸੁਧੀਰ ਸੂਰੀ ਦਾ ਉਹਨੇ ਕਤਲ ਕੀਤਾ, ਅੰਮ੍ਰਿਤਪਾਲ ਤੋਂ ਪ੍ਰਭਾਵਿਤ ਸੀਗਾ, ਉਹਨੇ ਅੰਮ੍ਰਿਤਪਾਲ ਤੋਂ ਪ੍ਰਭਾਵਿਤ ਹੋ ਕੇ ਸਰੇਆਮ ਸੁਧੀਰ ਸੂਰੀ ਦਾ ਕਤਲ ਕੀਤਾ। ਸੁਧੀਰ ਸੂਰੀ ਜੀ ਕਿਸੇ ਡਿਮਾਂਡ ਨੂੰ ਲੈ ਕੇ ਧਰਨੇ ਤੇ ਬੈਠੇ ਸੀ। ਸੰਦੀਪ ਸਿੰਘ ਵੀ ਉੱਥੇ ਅੱਧਾ ਘੰਟਾ ਉੱਥੇ ਖੜਾ ਸੀ, ਕਿਉਂਕਿ ਉਹਦੀ ਦੁਕਾਨ ਉਸ ਚੌਂਕ 'ਚ ਸੀਗੀ। ਅੱਧਾ ਘੰਟਾ ਐ ਖੜਾ ਉੱਥੇ ਤਮਾਸ਼ਾ ਦੇਖਦਾ ਰਿਹਾ। ਫਿਰ ਉਹਦੇ ਮਨ 'ਚ ਪਤਾ ਨਹੀਂ ਕੀ ਆਇਆ, ਸਰੇਆਮ ਕੱਢ ਕੇ ਉਹਨੇ ਗੋਲੀਆਂ ਮਾਰ ਦਿੱਤੀਆਂ। ਗੋਲੀਆਂ ਮਾਰ ਕੇ ਨਾਲ ਹੀ ਭੱਜ ਗਿਆ।
ਭੱਜ ਗਿਆ, ਪਿੱਠ ਦਿਖਾ ਕੇ।
ਦੱਸੋ ਨਾ ਮੇਰੀ ਗੱਲ। ਇਹ ਕਹਿੰਦੇ ਨੇ ਕੌਮ ਦਾ ਸੂਰਮਾ, ਕੌਮ ਦਾ ਦਲੇਰ ਖੜਾ ਰਹਿੰਦਾ ਆਪਣੇ ਆਪ। ਜਿਹੜੇ ਸਾਡੇ ਵੀ ਲੋਕ ਸੀ, ਇਹਨੂੰ ਉੱਥੇ ਸਰੇਆਮ ਗੋਲੀ ਮਾਰ ਦਿੰਦੇ ਚੌਂਕ 'ਚ।
ਅੱਛਾ, ਹੁਣ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਉਹਦੇ ਸੰਦੀਪ ਸਨੀ ਤੇ ਵੀ ਤਸ਼ੱਦਦ ਹੋਇਆ, ਉਹਦੇ ਸੱਟਾਂ ਲੱਗੀਆਂ, ਉਹਦੇ 11 ਤੋਂ 12 ਬੋਡੀ।
ਗੋਲੀ ਮਾਰਨੀ ਚਾਹੀਦੀ ਸੀ ਉਹਨੂੰ ਤਾਂ।
ਗੋਲੀ। ਇੱਕ ਗੱਲ ਸਮਝੋ ਪੱਤਰਕਾਰ ਸਾਹਿਬ, ਇੱਕ ਪਾਸੇ ਤੇ ਲੋਕ ਕਹਿੰਦੇ ਆ ਵੀ ਅਸੀਂ ਬਾਹਲੀ ਵੱਡੀਆਂ ਕੁਰਬਾਨੀਆਂ ਦੇਣੀਆਂ, ਚਾਰ ਡਾਂਗਾਂ ਉਹਦੇ ਫਿਰੀਆਂ ਨਹੀਂ ਤੇ ਪੂਰਾ ਟੱਬਰ ਕਾਉਂ ਕਾਉਂ ਕਰਨ ਲੱਗ ਗਿਆ ਰੋਡ ਤੇ ਖੜ ਕੇ। ਇੱਕ ਗੱਲ ਦੱਸਾਂ ਪੱਤਰਕਾਰ, ਸਭ ਤੋਂ ਵੱਡੀ ਸਰਕਾਰ ਦੀ ਨਾਕਾਮੀ, ਜੇ ਅੱਜ ਸੂਬਾ ਸਿੰਘ ਵਰਗੇ ਅਫਸਰਾਂ ਨੂੰ ਜੇਲ੍ਹ ਨਾ ਹੁੰਦੀ ਤਾਂ ਸੁਧੀਰ ਸੂਰੀ ਜਦੋਂ ਕਤਲ ਹੋਇਆ ਨਾ, ਜਦੋਂ ਸੰਦੀਪ ਸੂਰੀ ਪਿੱਠ ਦਿਖਾ ਕੇ ਭੱਜਿਆ, ਉਦੋਂ ਸੂਬਾ ਸਿੰਘ ਵਰਗਾ ਕੋਈ ਅਫਸਰ ਉੱਤੇ ਖੜ ਕੇ ਪਿਛਵਾੜੇ ਤੇ ਗੋਲੀ ਮਾਰਦਾ ਉਹਦੇ। ਗੱਲ ਸਮਝਦੇ ਹੋ? ਇਹ ਬਹੁਤ ਵੱਡੀ ਨਾਕਾਮੀ। ਪੁਲਿਸ ਅਫਸਰਾਂ ਦੇ ਹੌਸਲੇ ਕਿਉਂ ਗਿਰ ਗਏ ਨੇ? ਕਿਉਂਕਿ ਨਜਾਇਜ਼ ਨਜਾਇਜ਼ ਅਫਸਰ ਦਫਸੇ ਆ।
ਅੱਜ ਪੰਜਾਬ 'ਚ ਗੈਂਗਸਟਰ ਕਿਉਂ ਆ? ਅੱਜ ਪੰਜਾਬ 'ਚ ਗੈਂਗਸਟਰ ਕਿਉਂ ਆ ਜ਼ਿਆਦਾ? ਅੱਜ ਪੰਜਾਬ 'ਚ ਗੈਂਗਸਟਰ ਕਿਉਂ ਆ?
ਹੈਵੀ ਕਿਉਂ ਹੋ ਗਏ?
ਲੁੱਟਾਂ ਖੋਹ ਜ਼ਿਆਦਾ ਕਿਉਂ ਨੇ? ਉਹ ਪੁਲਿਸ ਅਫਸਰ ਜਿਨ੍ਹਾਂ ਨੇ ਦਲੇਰੀ ਦੇ ਨਾਲ ਪੰਜਾਬ 'ਚੋਂ ਅੱਤਵਾਦ ਖਤਮ ਕੀਤਾ, ਗੁੰਡਾ ਰਾਜ ਖਤਮ ਕੀਤਾ, ਅੱਜ ਉਹ ਜੇਲ੍ਹਾਂ 'ਚ ਨੇ। ਉਹ ਸੂਬਾ ਸਿੰਘ ਦੀ ਤਰ੍ਹਾਂ ਜੇਲ੍ਹਾਂ 'ਚ ਨੇ। ਉਹ ਕਿਉਂ ਕੰਮ ਕਰਨ ਪੰਜਾਬ ਦੀ ਸ਼ਾਂਤੀ ਲਈ? ਕਿਉਂ ਖਤਮ ਕਰਨ ਪੰਜਾਬ 'ਚੋਂ ਗੈਂਗਸਟਰ? ਅੱਜ ਦੇਖੋ ਨਾ, ਪੰਜਾਬ ਦੇ ਹਰ ਜ਼ਿਲ੍ਹੇ 'ਚ ਰੋਜ਼ ਕੋਈ ਨਾ ਕੋਈ 2, 4, 5 ਐਸੀ ਘਟਨਾਵਾਂ ਹੁੰਦੀਆਂ, ਕਿਤੇ ਨਾ ਕਿਤੇ ਗੋਲੀ ਚੱਲੀ ਹੁੰਦੀ ਹੈ। ਇਹ ਕਿਉਂ ਚੱਲੀ ਹੁੰਦੀ ਹੈ? ਇੰਨੀ ਗੋਲੀ ਤਾਂ ਅੱਤਵਾਦ ਦੇ ਟਾਈਮ ਨਹੀਂ ਚੱਲਦੀ ਸੀ ਜਿੰਨੀ ਗੋਲੀ ਹੁਣ ਚੱਲ ਰਹੀ ਹੈ। ਹੁਣ ਪੰਜਾਬ ਪੁਲਿਸ ਪੰਜਾਬ ਦੀ ਸੁਰੱਖਿਆ ਲਈ ਕੰਮ ਕਿਉਂ ਕਰੇ? ਹੁਣ ਪੰਜਾਬ ਪੁਲਿਸ ਪੰਜਾਬ ਦੀ ਰੱਖਿਆ ਲਈ ਕੰਮ ਕਿਉਂ ਕਰੇ?
ਤੁਸੀਂ ਤਾਂ ਅੰਮ੍ਰਿਤਪਾਲ ਦਾ ਮੁੱਦਾ ਵੀ ਵਿੱਚ ਹੀ ਖਿੱਚ ਕੇ ਲਿਆਏ ਕਿ ਅੰਮ੍ਰਿਤਪਾਲ ਤੋਂ ਪ੍ਰਭਾਵਿਤ ਹੋਇਆ, ਮਤਲਬ ਚੇਲਾ ਹੋਣਾ ਕਿਸੇ
ਚੇਲਾ ਕਿਹਦਾ ਸੀ ਉਹ? ਚੇਲਾ ਕਿਹਦਾ ਸੀ ਉਹ? ਚੇਲਾ ਕਿਹਦਾ ਸੀ ਉਹ?
ਸੰਦੀਪ ਸਿੰਘ ਉਹਦਾ ਹੀ ਚੇਲਾ ਸੀ ਅੰਮ੍ਰਿਤਪਾਲ ਦਾ।
ਸੰਦੀਪ ਉਹਦਾ ਚੇਲਾ ਸੀ ਨਾ, ਉਹਦੇ ਸਰ ਤੇ ਹਮਲਾ ਹੋਇਆ, ਉਹਦੇ ਸਰ ਤੇ ਗੋਲੀ ਚੱਲੀ। ਔਰ ਦੂਸਰੀ ਗੱਲ ਟੰਡਨ ਸਾਹਿਬ, ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ, ਜ਼ਰੂਰ ਗੱਲ ਕਰਨੀ ਹੈ, ਸਰਦਾਰ ਸੁਭਾ ਸਿੰਘ ਅਮਰ ਰਹੇ, ਸਰਦਾਰ ਸੁਭਾ ਸਿੰਘ ਅਮਰ ਰਹੇ, ਇਹ ਹੈ।
ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ।
ਟੰਡਨ ਸਾਹਿਬ ਇਦਾਂ ਦੀਆਂ ਗੱਲਾਂ ਪੰਜਾਬ ਦਾ ਮਾਹੌਲ ਖਰਾਬ ਕਰਨਗੀਆਂ। ਕਿਉਂ ਨਹੀਂ ਆਪਾਂ ਸ਼ਾਂਤੀ ਨਾਲ?
ਨਹੀਂ, ਮੈਂ ਤੁਹਾਨੂੰ ਦੋ ਗੱਲਾਂ ਕਰਦਾ,
ਮੈਂ ਇੱਕ ਸਵਾਲ ਟੰਡਨ ਸਾਹਿਬ ਤੋਂ ਜ਼ਰੂਰ ਲਵਾਂਗਾ, ਬਸ ਇੰਨੀ ਕੁ ਮੈਨੂੰ ਇੱਕ ਗੱਲ ਦੱਸ ਦਿਓ, ਕਿਆ ਕੱਟਰਵਾਦ ਤੁਹਾਡੇ 'ਚ ਨਹੀਂ ਆ ਰਿਹਾ? ਤੁਸੀਂ ਵੀ ਸ਼ਰੇਆਮ,
ਮੈਂ ਮਰਡਰ ਕਰਦਾ, ਮੈਂ ਕੱਟਰਵਾਦੀ ਹਾਂ, ਮੈਂ ਹਿੰਦੂ ਸਮਾਜ ਦਾ ਆਪਣੇ ਧਰਮ ਦਾ ਬੜਾ ਕੱਟਰ ਹਾਂ, ਮੈਂ ਪੰਜਾਬ ਦਾ ਹਿਤੈਸ਼ੀ ਹਾਂ, ਮੈਂ ਪੰਜਾਬ ਦੇ ਹਿੱਤ ਲਈ ਬੜਾ ਕੱਟਰ ਹਾਂ। ਕਿਆ ਰਾਜੀਵ ਟੰਡਨ ਨੇ ਕੱਟਰਵਾਦ ਹੁੰਦੇ ਹੁੰਦੇ ਕਿਸੇ ਸੰਦੀਪ ਸਿੰਘ ਸਨੀ ਦਾ ਮਰਡਰ ਕਰਤਾ?
ਕਿਆ ਵਾਕਈ ਹੈ ਜੀ ਹਿੰਦੂ ਫਿਰ ਦੁਬਾਰਾ ਤੋਂ ਡਰ ਚ ਆ ਗਏ?
ਮੈਂ ਤੁਹਾਨੂੰ ਕੀ ਕਹਿ ਰਿਹਾ, ਕਿਆ ਰਾਜੀਵ ਟੰਡਨ ਨੇ ਕੱਟਰਵਾਦੀ ਹੁੰਦੇ ਹੁੰਦੇ ਕਿਆ ਕਿਸੇ ਦਾ ਮਰਡਰ ਕਰਤਾ? ਕਿਆ ਕਿਸੇ ਤੇ ਚਪੇੜਾਂ ਮਾਰਦੀ, ਕਿਸੇ ਤੇ ਕਿਰਪਾਨਾਂ ਮਾਰਦੀ, ਕਿਸੇ ਤੇ ਗੋਲੀਆਂ ਚਲਾਤੀਆਂ? ਮੈਂ ਕੱਟਰਵਾਦੀ ਉਹ ਹਾਂ ਵੀ ਆਪਣੇ ਧਰਮ ਦਾ ਰਕਸ਼ਕ ਹਾਂ। ਮੈਂ ਕਿਸੇ ਦਾ ਐਸਾ ਕੱਟਰਵਾਦੀ ਨਹੀਂ ਹਾਂ ਵੀ ਮੈਨੂੰ ਤੁਹਾਡੀ ਗੱਲ ਪਸੰਦ ਆਈ ਤਾਂ ਮੈਂ ਤੁਹਾਨੂੰ ਸਰੇਆਮ ਕੱਢ ਕੇ ਰਿਵਾਲਵਰ ਕੱਢੀ ਗੋਲੀ ਮਾਰ ਦਿੱਤੀ ਗਈ। ਮੈਂ ਇੱਦਾਂ ਦਾ ਕੱਟਰਵਾਦੀ ਨਹੀਂ ਹੈਗਾ।
ਪਰ ਇੱਕ ਕੱਟੜਵਾਦੀ ਦੇ ਉੱਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ। ਜਿਹੜੇ ਆਪਣਾ ਪੰਜਾਬ ਹੈ, ਗੁਰੂ ਪੀਰਾਂ ਦੀ ਧਰਤੀ ਹੈ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਝੁਕਾਉਂਦੇ ਹਾਂ, ਹਰ ਚੀਜ਼ ਨੂੰ ਲੈ ਕੇ ਚੱਲਦੇ ਹਾਂ, ਪਰ ਕੱਟੜਵਾਦ ਦੀ ਗੱਲ ਕਰਦੇ ਹਾਂ। ਅੱਜ ਸ਼ਿਵ ਸੇਨਾ ਪੰਜਾਬ ਸਾਡੇ ਰਾਜੀਵ ਟੰਡਨ ਨੇ ਜਿਹੜੀ ਮੁਹਿੰਮ ਲਈ ਹੈ ਕਿ ਇਹਨਾਂ ਦੀ ਰਸਮ ਪਗੜੀ ਤੇ ਇਹਨਾਂ ਦੀ ਡੈੱਡ ਬੋਡੀ ਅਸੀਂ ਸਵੀਕਾਰ ਕਰਦੇ ਹਾਂ, ਅਸੀਂ ਇਹਨਾਂ ਦਾ ਅੰਤਿਮ ਸੰਸਕਾਰ ਕਰਦੇ ਹਾਂ। ਕਿੰਨੀ ਵੱਡੀ ਗੱਲ ਹੈ, ਇੱਕ ਹਿੰਦੂ ਹੋਣ ਦੇ ਨਾਤੇ ਇੱਕ ਸਿੱਖ ਚਿਹਰੇ ਨੂੰ ਅਸੀਂ ਲੈ ਕੇ ਜਾ ਰਹੇ ਹਾਂ, ਕਿਉਂਕਿ ਨਹੀਂ ਇਸ ਚੀਜ਼ ਦੇ ਅਸੀਂ ਕਰਨ ਨੂੰ ਤਿਆਰ ਹੈ ਨਾ, ਅਸੀਂ ਤਾਂ ਤਿਆਰ।
ਉਹ ਤਾਂ ਤੁਸੀਂ ਆਪ ਹੀ ਕਹਿਤਾ ਆ ਵੀ ਅਸੀਂ ਕਰ ਰਹੇ ਹਾਂ ਜਾਂ ਅਸੀਂ ਕਰਾਂਗੇ। ਮੇਰੀ ਗੱਲ ਨਹੀਂ, ਉਹ ਤਾਂ ਉਹਦਾ ਪਰਿਵਾਰ, ਮੇਰੀ ਗੱਲ ਸੁਣੋ,
ਦੇਖੋ, ਪਹਿਲਾਂ ਮੈਂ ਹੀ ਕਹਿ ਰਿਹਾ, ਮੈਂ ਤੁਹਾਡੇ ਚੈਨਲ ਦੇ ਰਾਹੀਂ ਮੈਂ ਲਿਖਤ ਲੈਟਰ ਵੀ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ, ਮੈਂ ਬਿਲਕੁਲ ਸਾਫ਼ ਕਹਿ ਰਿਹਾ, ਮੈਂ ਕੋਈ ਇਹ ਨਹੀਂ ਮੈਂ ਪਬਲਿਸਿਟੀ ਲੈਣ ਲਈ ਗੱਲ ਕਰ ਰਿਹਾ।
ਜਾਓਗੇ ਉੱਥੇ? ਨਹੀਂ, ਧਮਕੀ ਆਈ ਹੈ ਤਾਂ ਇਹ ਤਾਂ ਕੱਲ ਨੂੰ ਤੁਹਾਨੂੰ ਵੀ ਆ ਜਾਣੀ ਹੈ, ਤੁਹਾਨੂੰ ਵੀ ਆ ਜਾਣੀ ਹੈ,
ਮੈਂ ਬਿਲਕੁਲ ਮੈਂ ਪੰਜਾਬ 'ਚ ਜਨਮ ਲਿਆ। ਚਲੋ ਮੇਰੀ ਗੱਲ ਧਮਕੀ ਛੱਡੋ, ਅੱਗੇ ਵੀ ਆਉਂਦੀਆਂ ਰਹਿੰਦੀਆਂ। ਮੈਂ ਉਹੀ ਗੱਲ ਸ਼ੋਭਾ ਨਹੀਂ ਦਿੰਦੀਆਂ ਗੱਲਾਂ ਕਰਦੀਆਂ, ਜਿਹਨੇ ਜੋ ਪਰਮਾਤਮਾ ਦੇ ਹੱਥ ਲਿਖੀ ਹੈ ਮੌਤ, ਸਮਝੇ?
ਜਾਓਗੇ ਉੱਥੇ?
ਕੋਈ ਇਨਸਾਨ ਮਾਰਨਾ ਮੈਂ ਜਾਊਂਗਾ, ਮੈਂ ਸਰਕਾਰ ਨਾਲ ਵੀ ਗੱਲ ਕਰੂੰਗਾ ਵੀ ਸਾਨੂੰ, ਮੈਂ ਪੰਜਾਬ ਦਾ ਰਹਿਣ ਵਾਲਾ, ਮੈਂ ਪੰਜਾਬ ਨੂੰ ਪਿਆਰ ਕਰਨ ਵਾਲਾ, ਅਗਰ ਮੇਰੇ ਪੰਜਾਬ ਦੇ ਪਿਆਰ ਕਰਨ ਵਾਲੇ ਕਿਸੇ ਦਾ ਮਰਡਰ ਕਰ ਦਿੱਤਾ ਗਿਆ, ਅਗਰ ਉਹਦਾ ਪਰਿਵਾਰ ਰੋਸ ਸਰੂਪ ਉਹਦੀ ਡੈੱਡ ਬੋਡੀ ਨਹੀਂ ਲੈਣਾ ਚਾਹੁੰਦਾ, ਉਹਦਾ ਅੰਤਿਮ ਸੰਸਕਾਰ ਨਹੀਂ ਕਰਨਾ ਚਾਹੁੰਦਾ, ਤਾਂ ਹਿੰਦੂ ਜਾਗੋ ਕੋਰ ਕਮੇਟੀ ਸ਼ਿਵ ਸੈਨਾ ਪੰਜਾਬ, ਰਾਜੀਵ ਟੰਡਨ ਉਹਦੀ ਪੂਰੀ ਟੀਮ, ਸੁਭਾ ਸਿੰਘ ਜੀ ਦਾ ਪੂਰੀ ਸ਼ਰਧਾ ਦੇ ਨਾਲ ਅੰਤਿਮ ਸੰਸਕਾਰ ਤੇ ਰਸਮ ਪਗੜੀ ਕਰਨ ਨੂੰ ਤਿਆਰ ਹੈ। ਮੈਂ ਫਿਰ ਕਹਿੰਦਾ, ਸਾਨੂੰ ਇਹਦੇ ਦੂਜੀ ਗੱਲ ਹੋਰ ਕਹਿਣਾ ਚਾਹੁੰਦਾ, ਸੰਦੀਪ ਸਿੰਘ ਨੂੰ ਫਾਂਸੀ ਦੇਣ ਲਈ, ਸੰਦੀਪ ਸਿੰਘ ਦਾ ਕੇਸ ਫਾਸਟ ਟਰੈਕ ਤੇ ਚਲਾਉਣ ਲਈ ਸਾਨੂੰ ਅਗਰ ਪੰਜਾਬ ਭਰ ਦੇ ਵਿੱਚ ਵੀ ਸੜਕਾਂ ਤੇ ਉਤਰਨਾ ਪਿਆ ਤਾਂ ਸਾਡੀ ਪੂਰੀ ਟੀਮ ਸੜਕਾਂ ਤੇ ਉਤਰਨ ਨੂੰ ਤਿਆਰ ਬੈਠੀ ਹੈ।
ਅੱਛਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਫੰਡ,
ਕੱਟਰ ਸੁਣੋ, ਇੱਕ ਕੱਟੜਵਾਦੀ ਤੇ ਅੱਤਵਾਦੀ 'ਚ ਫਰਕ ਸਮਝੋ ਪੱਤਰਕਾਰ ਸਾਹਿਬ। ਕੱਟੜਵਾਦੀ ਪਤਾ ਕੀ ਹੈ? ਮੈਂ ਆਪਣਾ ਧਰਮ ਦਾ ਕੱਟੜ ਹਾਂ, ਮੈਨੂੰ ਮਾਣ ਹੈ ਹਿੰਦੂ ਹੋਣ ਤੇ, ਮੈਂ ਅੱਤਵਾਦੀ ਨਹੀਂ ਹਾਂ।
ਕੱਟੜਵਾਦੀ ਤੇ ਅੱਤਵਾਦੀ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਜਿਹੜੇ ਲੋਕ ਚਸ਼ਮੇ ਲਾਈ ਫਿਰਦੇ ਨੇ, ਵੱਡੇ ਵੱਡੇ ਚਸ਼ਮੇ ਵਾਲੇ, ਉਹਨਾਂ ਨੂੰ ਕਹਿਣਾ ਚਾਹੂੰਗਾ ਵੀ ਜਿਹੜੇ ਲੋਕ ਕਹਿੰਦੇ ਤੁਹਾਡੇ 'ਚ ਕੀ ਫਰਕ ਹੈ, ਜੋ ਤੁਸੀਂ ਵੀ ਸਵਾਲ ਕਰਤਾ ਮੇਰੇ ਵੀਰ ਨੇ ਵੀ ਕੀ ਫਰਕ ਹੈ। ਅਸੀਂ ਕੱਟੜਵਾਦੀ ਜ਼ਰੂਰ ਆ, ਅਸੀਂ ਆਪਣੇ ਧਰਮ ਦੇ ਪੱਕੇ ਆ, ਪਰ ਅਸੀਂ ਅੱਤਵਾਦੀ ਨਹੀਂ ਹੈਗੇ। ਤੁਹਾਡੇ ਮੇਰਾ ਵਿਚਾਰ ਨਹੀਂ ਮਿਲ ਰਿਹਾ, ਮੈਂ ਤੁਹਾਡੇ ਗੋਲੀ ਥੋੜੀ ਮਾਰ ਦੂੰਗਾ ਯਾਰ। ਆਪਣੀ ਬੋਲਚਾਲ ਬੰਦ ਹੋ ਜੂ ਨਾ, ਵੱਧ ਤੋਂ ਵੱਧ ਲੜ ਪਵਾਂਗੇ, ਹੱਥੋਂ ਪਾਈ ਕਰ ਲਾਂਗੇ, ਹੱਤਿਆ ਤਾਂ ਨਹੀਂ ਕਰਾਂਗੇ ਨਾ। ਇਹ ਚੀਜ਼ਾਂ ਕੱਟੜਵਾਦੀ ਅੱਤਵਾਦੀ ਬੜਾ ਫਰਕ ਹੈ। ਦੂਸਰੀ ਗੱਲ ਮੈਂ ਕਹਿਣਾ ਚਾਹੂੰਗਾ, ਅੱਤਵਾਦੀ ਕੌਣ ਨੇ? ਭਿੰਡਰਾਂ ਵਾਲਾ, ਤੂਫਾਨ ਸਿੰਘ, ਬੜੇ ਅੱਤਵਾਦੀ ਪੰਜਾਬ 'ਚ ਰਹੇ ਨੇ। ਉਹਨਾਂ ਵਿੱਚੋਂ ਇੱਕ ਸੰਦੀਪ ਸਿੰਘ ਆ। ਉਹਨਾਂ ਦਾ ਬੋਇਆ ਬੀਜ ਦਾ ਨਿਕਲਿਆ ਬੂਟਾ ਸੰਦੀਪ ਸਿੰਘ ਆ, ਉਹਨਾਂ ਦੇ ਬੋਇਆ ਬੀਜ ਦਾ ਬੂਟਾ ਅੰਮ੍ਰਿਤਪਾਲ ਹੈ।
ਨਹੀਂ, ਇਹ ਕਿਉਂ ਹੈ ਅੰਮ੍ਰਿਤਪਾਲ ਯਾਰ ਸੰਦੀਪ ਸਨੀ, ਇਹ ਕੀ ਤੁਸੀਂ ਫੰਡਿੰਗ ਦੇ ਆਰੋਪ ਵੀ ਲਾਤੇ?
ਦੂਰ ਕਿਉਂ ਜਾਂਦੇ ਹੋ ਯਾਰ, ਦੂਰ ਦੂਰ ਕਿਉਂ ਜਾਂਦੇ ਹੋ ਤੁਸੀਂ? ਸਾਨੂੰ ਕੱਟੜਵਾਦ ਕਹਿੰਦੇ ਹੋ, ਸਾਨੂੰ ਕੱਟੜਵਾਦ ਕਹਿੰਦੇ ਹੋ। ਸੰਦੀਪ ਥਾਪਰ ਦਾ ਕੀ ਕਸੂਰ ਸੀ ਜਦੋਂ ਇਹ ਕਿਰਪਾਨਾਂ ਮਾਰੀ ਗਈਆਂ? ਉਹ ਕੀ ਕਹਿੰਦਾ ਸੀਗਾ? ਜਿੰਨੇ ਗੁਰੂ ਸਿੱਖ ਸਮਾਜ ਦੇ ਨੇ ਓਨੇ ਗੁਰੂ ਮੇਰੇ ਵੀ ਨੇ, ਵੀ ਹਿੰਦੂ ਸਮਾਜ ਦੇ ਵੀ ਨੇ। ਜਦੋਂ ਤੇ ਕਿਰਪਾਨਾਂ ਮਾਰੀ ਗਈ ਨਾ, ਜਪਜੀ ਸਾਹਿਬ ਦਾ ਪਾਠ ਚੱਲਦਾ ਪਿਆ ਸੀ ਸਿਵਲ ਹਸਪੀਟਲ ਵਿੱਚ, ਉੱਥੋਂ ਪਾਠ ਕਰਦਾ, ਪਾਠ ਸੁਣਦਾ ਪਿਆ ਸੀਗਾ, ਉਹਦੀ ਰੈਕੀ ਹੋ ਰਹੀ ਸੀ ਉਸ ਵਕਤ। ਜਦੋਂ ਬਾਹਰ ਨਿਕਲਿਆ, ਨਾਲ ਹੀ ਉਹਨੂੰ ਘੇਰ ਕੇ ਕਿਰਪਾਨਾਂ ਮਾਰ ਕੇ ਉਹਨੂੰ ਮਰਨ ਵਰਗਾ ਕਰਕੇ ਛੱਡ ਦਿੱਤਾ ਗਿਆ। ਦੱਸੋ ਨਾ, ਇਹ ਕਾਹਦੀ ਹੈ, ਕਾਹਦੀ ਭਾਈਬੰਦੀ ਹੈ? ਮੈਨੂੰ ਜਵਾਬ ਦੇ ਦਿਓ ਬਸ। ਅਗਰ ਮੈਂ ਆਪਣੇ ਹਿੱਤ ਦੀ ਗੱਲ ਕਰਾਂ, ਅਗਰ ਸੂਬਾ ਸਿੰਘ ਜੀ ਨੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ, ਇੱਥੇ ਪੰਜਾਬ 'ਚੋਂ ਅੱਤਵਾਦ ਖਤਮ ਕੀਤਾ, ਕਿਆ ਗਲਤ ਕੀਤਾ? ਦੱਸੋ ਨਾ। ਅਗਰ ਅਸੀਂ ਐ ਮੂੰਹ ਬੰਦ ਕਰਕੇ ਬਹਿ ਗਏ, ਆਉਣ ਵਾਲਾ ਟਾਈਮ ਇਹ ਹੋਊਗਾ ਜਿੱਦਾਂ ਕਸ਼ਮੀਰ 'ਚ ਸਾਨੂੰ ਭਜਾਇਆ ਗਿਆ, ਜਿੱਦਾਂ ਸਾਨੂੰ ਕਸ਼ਮੀਰ 'ਚੋਂ ਭਜਾਇਆ ਗਿਆ, ਜਿੱਦਾਂ ਅੱਤਵਾਦ ਦੇ ਟਾਈਮ ਸਾਡੇ ਕਈ ਪਰਿਵਾਰ ਪਿੰਡਾਂ ਦੇ ਵਿੱਚੋਂ ਹਰਿਆਣਾ, ਹਿਮਾਚਲ, ਦਿੱਲੀ ਵੱਲ ਕੂਚ ਕਰ ਗਏ ਸੀਗੇ, ਉੱਦਾਂ ਹੀ ਸਾਨੂੰ ਫਿਰ ਕੂਚ ਕਰਨਾ ਪਏਗਾ।
ਅੱਛਾ, ਸੰਦੀਪ ਸਨੀ ਨੂੰ ਜਿਹੜੇ ਸਪੋਰਟ ਕਰ ਰਹੇ ਆ, ਉਹਨਾਂ ਨੂੰ ਲੈ ਕੇ ਤੁਸੀਂ ਤੁਹਾਡੀ ਕੀ ਵਿਚਾਰਧਾਰਾ ਜਾਂ ਕੀ ਸੋਚ ਹੈ, ਕਾਰਨ ਕੀ ਸੋਚ ਕਿ ਕਿਆ ਦੁਬਾਰਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼?
ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਸੱਤਾ ਤੋਂ ਬਾਹਰ ਬੈਠੇ ਨੇ ਨਾ ਜਿਹੜੇ ਲੋਕ, ਉਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਉਹ ਫਿਰ ਚਾਹੁੰਦੇ ਨੇ ਪੰਜਾਬ ਉਹੀ ਕਾਲੇ ਦੌਰ 'ਚ ਫੇਰ ਚਲਾ ਜਾਵੇ ਜਿਹੜਾ 1980 ਤੋਂ ਲੈ ਕੇ 1992 ਦੇ ਵਿੱਚ ਸੀਗਾ। ਪੰਜਾਬ ਦੀ ਲੋਕਾਂ ਨੂੰ ਬਰਬਾਦ, ਹਿੰਦੂ ਸਿੱਖ ਭਾਈਚਾਰੇ 'ਚ ਪਾੜ ਪਾਉਣਾ ਚਾਹੁੰਦੇ ਨੇ। ਹੈ ਕਿੰਨੇ ਲੋਕ ਨਾ, ਦੱਸੋ ਨਾ ਮੇਰੀ ਗੱਲ।
ਇਹਨਾਂ ਨੂੰ ਸਪੋਰਟ 20 ਬੰਦੇ ਕਰ ਰਹੇ ਨੇ, ਸਿਰਫ 20 ਬੰਦੇ ਨਿਹੰਗ ਬੈਠੇ ਨੇ, ਹੋਰ ਕੀ ਹੈ?
ਐਸਜੀਪੀਸੀ 20 ਬੰਦੇ, ਦੱਸੋ ਨਾ। ਐਸਜੀਪੀਸੀ ਦਾ ਪ੍ਰਧਾਨ ਤੇ ਜਥੇਦਾਰ ਜਿਨ੍ਹਾਂ ਦੀ ਕੋਈ ਨਹੀਂ ਸੁਣਦਾ, ਸਿੱਖ ਸਮਾਜ ਉਹਨਾਂ ਦੀ ਸੁਣਦਾ ਨਹੀਂ, ਸਿੱਖ ਸਮਾਜ ਉਹਨਾਂ ਨੂੰ ਗਲਿਓਂ ਲਾਹ ਚੁੱਕਾ ਹੈ। ਇਹੀ ਲੋਕ ਕਰ ਰਹੇ ਨਾ, ਕੋਈ ਹੋਰ ਕਰ ਰਿਹਾ ਤਾਂ ਮੈਨੂੰ ਦੱਸੋ। ਜਾਂ 20 ਲੋਕ ਉੱਥੇ ਬੈਠੇ ਨੇ ਪਟਿਆਲੇ ਦੇ ਬਾਹਰ ਰੌਲਾ ਪਾ ਰਹੇ ਨੇ ਸੰਦੀਪ ਸੰਨੀ ਤੇ ਹਮਲਾ ਹੋਇਆ, ਸੰਦੀਪ ਸਿੰਘ ਤੇ ਤਸ਼ੱਦਦ ਹੋਈ। ਦੂਜੇ ਪਾਸੇ ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ? ਸੰਦੀਪ ਸਿੰਘ ਨੇ ਇੱਕ ਮਰਡਰ ਕਰ ਦਿੱਤਾ ਇੱਕ ਇਨਸਾਨ ਦਾ, ਇੱਕ ਉਸ ਪੁਲਿਸ ਅਫਸਰ ਦਾ ਜਿਹਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਪੰਜਾਬ 'ਚੋਂ ਅੱਤਵਾਦ ਖਤਮ ਕੀਤਾ। ਸ਼ਰਮ ਨਹੀਂ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਮੈਂ ਤਾਂ ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ, ਪੰਜਾਬੀਆਂ ਨੂੰ ਕਹਿਣਾ ਚਾਹੂੰਗਾ, ਹਿੰਦੂ ਸਮਾਜ ਨੂੰ ਵੀ ਕਹਿਣਾ ਚਾਹੂੰਗਾ ਵੀ ਆਓ ਸੂਬਾ ਸਿੰਘ ਜੀ ਦੇ ਹੱਕ 'ਚ ਉਤਰੀਏ, ਉਹਨਾਂ ਪੁਲਿਸ ਅਫਸਰਾਂ ਦੇ ਹੱਕ 'ਚ ਵੀ ਉਤਰੀਏ ਜਿਹੜੇ ਪੁਲਿਸ ਅਫਸਰ ਝੂਠੇ ਕੇਸਾਂ ਦੇ ਵਿੱਚ ਜੇਲ੍ਹਾਂ 'ਚ ਬੰਦ ਨੇ।
ਅੱਛਾ, ਤੁਸੀਂ ਸਾਰਿਆਂ ਨੂੰ ਅਪੀਲ ਤਾਂ ਕਰ ਦਿੱਤੀ, ਪਰ ਇੱਕ ਥ੍ਰੈਟ ਤਾਂ ਸਾਹਮਣੇ ਖੜੀ ਹੈ ਨਾ। ਇਹ ਕਿਹਾ ਜਾ ਰਿਹਾ ਹੈਗਾ ਕਿ ਜੋ ਵੀ ਇਹਨਾਂ ਦਾ ਅੰਤਿਮ ਸੰਸਕਾਰ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਇਹਨਾਂ ਦੀ ਸਪੋਰਟ 'ਚ ਖੜੇਗਾ, ਨਤੀਜੇ ਭੁਗਤਣੇ ਪੈਣਗੇ।
ਮੈਂ ਕੀ ਕਰਿਆ, ਇਹ ਮੋਢੇ ਤੇ, ਇਹ ਮੋਢਿਆਂ ਦੇ ਉੱਤੇ ਲੈ ਕੇ ਜਾਊਂਗਾ ਉਹਦੀ ਡੈੱਡ ਬੋਡੀ ਨੂੰ, ਸੰਸਕਾਰ ਕਰੂੰਗਾ। ਜਿਹਨੇ ਮਾਂ ਦਾ ਦੁੱਧ ਪੀਤਾ ਆ ਕੇ ਦੇਖ ਲਵੇ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਤਾਂ ਇੱਥੇ ਬਹੁਤ ਬੜਾ ਐਲਾਨ ਰਾਜੀਵ ਟੰਡਨ ਨੇ ਕੀਤਾ ਹੈਗਾ। ਹਿੰਦੂ ਜਾਗੋ ਕੋਰ ਕਮੇਟੀ ਦੇ ਚੇਅਰਮੈਨ ਵੀ ਨੇ ਔਰ ਸ਼ਿਵ ਸੇਨਾ ਪੰਜਾਬ ਦੇ ਪ੍ਰਧਾਨ ਨੇ ਰਾਜੀਵ ਟੰਡਨ। ਔਰ ਸਭ ਤੋਂ ਬੜੀ ਗੱਲ ਹੈ ਕਿ ਆਖਰ ਸੂਬਾ ਸਿੰਘ ਹੁਣਾਂ ਨੇ ਜੇਲ੍ਹ ਦੇ ਵਿੱਚ ਜੋ ਵੀ ਸਜ਼ਾ ਆਪਣੀ ਕੱਟਣੀ ਸੀਗੀ, ਉਸ ਤੋਂ ਪਹਿਲਾਂ ਉਹਨਾਂ ਦਾ ਮਰਡਰ ਹੋਇਆ। ਮਰਡਰ ਕੀਤਾ ਸੰਦੀਪ ਸਨੀ ਨੇ, ਜਿਹਦੇ ਉੱਤੇ ਸੁਧੀਰ ਸੂਰੀ ਦੇ ਕਤਲ ਦਾ ਇਲਜ਼ਾਮ, ਉਹਦੇ ਮਸਲੇ ਦੇ ਵਿੱਚ ਉਹ ਅੰਦਰ ਸੀ। ਕਾਰਨ ਕੀ, ਕਿਉਂ ਦੁਬਾਰਾ ਇਹਨਾਂ ਦਾ ਕਤਲ ਕਰਨਾ ਪਿਆ? ਕਿ ਵਾਕਈ ਪੰਜਾਬ ਦੇ ਵਿੱਚ ਫਿਰ ਦੋ ਕੱਟੜਪੰਥੀ ਜਿਹੜੇ ਨੇ ਆਹਮੋ ਸਾਹਮਣੇ ਹੋ ਰਹੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਚਾਹੇ ਉਹ ਸਿੱਖ ਸਮਾਜ ਨਾਲ ਜੁੜੇ ਹੋਣ, ਚਾਹੇ ਫਿਰ ਉਹ ਹਿੰਦੂ ਸਮਾਜ ਨਾਲ। ਪਰ ਰਾਜੀਵ ਟੰਡਨ ਦਾ ਇਹ ਵੱਡਾ ਐਲਾਨ ਕਿ ਉਹ ਆਪਣੇ ਮੋਢਿਆਂ ਤੇ ਲੈ ਕੇ ਉਹਨਾਂ ਦੀ ਡੈੱਡ ਬੋਡੀ ਦਾ ਜਿਹੜਾ ਅੰਤਿਮ ਸੰਸਕਾਰ ਕਰਨਗੇ ਔਰ ਅੰਤਿਮ ਰਸਮਾਂ ਵੀ ਪੂਰੀਆਂ ਕਰਨਗੇ, ਇਹ ਆਪਣੇ ਆਪ ਦੇ ਵਿੱਚ ਬਹੁਤ ਬੜੀ ਗੱਲ ਹੈ। ਔਰ ਇਸ ਐਲਾਨ ਤੋਂ ਬਾਅਦ ਕੀ ਪ੍ਰਤੀਕਿਰਿਆ ਸਾਹਮਣੇ ਆਏਗੀ, ਇਹ ਦੇਖਣਾ ਹੋਏਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.